ਜਦੋਂ ਗੁਰੂ ਦੀ ਨਜ਼ਰ ਇਨਸਾਨ ਤੇ ਪੈ ਜਾਂਦੀ ਹੈ ਤਾਂ ਉਹ ਇਨਸਾਨ ਤਰ ਜਾਂਦਾ ਹੈ। ਅੱਜ ਅਸੀਂ ਗੱਲ ਕਰਾਂਗੇ ਕਿ ਜੇ ਗੁਰੂ ਦੀ ਨਜ਼ਰ ਇੱਕ ਚਿਤਾ ਤੇ ਪੈ ਜਾਂਦੀ ਹੈ ਤਾਂ ਉਸ ਰੂਹ ਵੀ ਤਰ ਜਾਂਦੀ ਹੈ, ਉਹ ਰੂਹ ਵੀ ਨਰਕਾਂ ਤੋਂ ਸਵਰਗਾਂ ਦੀ ਭਾਗੀ ਬਣ ਜਾਂਦੀ ਹੈ। ਤਾਂ ਭਾਈ ਸਾਹਿਬ ਭਾਈ ਵੀਰ ਸਿੰਘ ਜੀ ਆਪਣੀ ਸਾਖੀ ਦੇ ਵਿੱਚ ਲਿਖਦੇ ਹਨ, ਗੁਰੂ ਦੀ ਸਾਖੀ ਦੇ ਵਿੱਚ ਲਿਖਦੇ ਹਨ ਕਿ ਕਿਸ ਤਰ੍ਹਾਂ ਗੁਰੂ ਨਾਨਕ ਦੇਵ ਪਾਤਸ਼ਾਹ ਜੀ ਦੀ ਨਜ਼ਰ ਇੱਕ ਚਿਤਾ ਤੇ ਪਈ ਤੇ ਉਹ ਇਨਸਾਨ ਜਿਸ ਦੀ ਉਹ ਚਿਤਾ ਬਲ ਰਹੀ ਸੀ, ਉਸ ਨੇ ਬੜੇ ਮਾੜੇ ਕਰਮ ਕੀਤੇ ਹੋਏ ਸਨ। ਉਸ ਨੇ ਜ਼ਿੰਦਗੀ ਦੇ ਵਿੱਚ ਕੋਈ ਚੰਗਾ ਕਰਮ ਨਹੀਂ ਕੀਤਾ। ਪਰ ਗੁਰੂ ਬਖਸ਼ਣਹਾਰ ਹੈ, ਗੁਰੂ ਤਾਰਨਹਾਰ ਹੈ। ਜੇ ਗੁਰੂ ਉਸ ਬਲਦੀ ਹੋਈ ਚਿਤਾ ਦੇ ਵਿੱਚ ਬਈ ਤੋਂ ਉਸ ਰੂਹ ਨੂੰ ਤਾਰ ਸਕਦਾ ਹੈ ਤਾਂ ਸਾਨੂੰ ਕਿਉਂ ਨਹੀਂ ਤਾਰ ਸਕਦਾ? ਤਾਰ ਸਕਦਾ ਹੈ, ਕਿਉਂਕਿ ਸਭ ਤੋਂ ਪਹਿਲਾਂ ਤਾਂ ਸਾਡਾ ਗੁਰੂ ਤੇ ਭਰੋਸਾ ਨਹੀਂ। ਗੁਰੂ ਤੇ ਵਿਸ਼ਵਾਸ ਅੰਨਾ ਹੋਣਾ ਚਾਹੀਦਾ ਹੈ, ਪਰ ਗੁਰੂ ਨਹੀਂ ਅੰਨਾ ਹੋਣਾ ਚਾਹੀਦਾ। ਤਾਂ ਇਹ ਗੱਲ ਕਲੀਅਰ ਹੈ ਕਿ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਉਹ ਪ੍ਰਤੱਖ ਗੁਰੂ ਹਨ, ਅਕਾਲ ਪੁਰਖ ਦੀ ਬਾਣੀ ਹੈ ਉਹ, ਤੇ ਅਸੀਂ ਉਸ ਗੁਰੂ ਦੇ ਲੜ ਲੱਗ ਕੇ ਉਸ ਦੇ ਵਿੱਚ ਜਿਹੜੇ ਸ਼ਬਦ ਹਨ ਉਹ ਗੁਰੂ ਦੇ ਚਰਨ ਹਨ, ਤੇ ਉਹ ਸ਼ਬਦਾਂ ਦੇ ਨਾਲ ਜੁੜ ਕੇ ਅਸੀਂ ਜ਼ਿੰਦਗੀ ਦੇ ਵਿੱਚ ਤਰ ਸਕਦੇ ਹਾਂ। ਪਰ ਸਾਨੂੰ ਵਿਸ਼ਵਾਸ ਅੰਨਾ ਹੋਣਾ ਚਾਹੀਦਾ ਹੈ। ਇਹ ਖੇਡ ਸਾਰੀ ਭਰੋਸੇ ਦੀ ਹੈ। ਤੇ ਜੋ ਅਕਸਰ ਅਸੀਂ ਜ਼ਿੰਦਗੀ ਦੇ ਵਿੱਚ ਪਛਤਾਵਾ ਕਰਦੇ ਰਹਿੰਦੇ ਹਾਂ ਵੀ ਮੇਰੇ ਤੋਂ ਇਹ ਮਾੜੇ ਕਰਮ ਹੋ ਗਏ, ਇਹ ਮਾੜੇ ਕਰਮ ਹੋ ਗਏ, ਤੇ ਕਈ ਵਾਰ ਇਨਸਾਨ ਉਹ ਮਾੜੇ ਕਰਮਾਂ ਕਰਕੇ ਆਪਣੀ ਜ਼ਿੰਦਗੀ ਬਦਲ ਹੀ ਨਹੀਂ ਸਕਦਾ। ਭਾਵ ਉਹ ਚੰਗਾ ਹੀ ਨਹੀਂ ਹੋ ਸਕਦਾ ਵੀ ਲੋਕ ਮੈਨੂੰ ਕਹਿਣਗੇ ਵੀ 100 ਚੂਹੇ ਖਾ ਕੇ ਬਿੱਲੀ ਹੁਣ ਹੱਜ ਨੂੰ ਚੱਲੀ। ਤਾਂ ਇਹੋ ਜਿਹੀਆਂ ਗੱਲਾਂ ਤੇ ਅਸੀਂ ਨਾ ਜਾਈਏ। ਜਦੋਂ ਸਾਨੂੰ ਸਾਡਾ ਅੰਦਰ ਰੋਸ਼ਨੀ ਪੈਣੀ ਸ਼ੁਰੂ ਹੋ ਗਈ, ਸਾਨੂੰ ਸਮਝ ਆ ਗਈ ਵੀ ਅਸੀਂ ਹੁਣ ਤੋਂ ਮਾੜਾ ਕਰਮ ਨਹੀਂ ਕਰਨਾ, ਤਾਂ ਸਮਝ ਲੈਣਾ ਗੁਰੂ ਦੀ ਨਜ਼ਰ ਤੁਹਾਡੇ ਤੇ ਉਦੋਂ ਵੀ ਪੈ ਸਕਦੀ ਹੈ ਤੇ ਅਸੀਂ ਤਰ ਸਕਦੇ ਹਾਂ। ਤਾਂ ਅੱਜ ਅਸੀਂ ਇੱਕ ਇਹੋ ਜਿਹੀ ਸਾਖੀ ਦੇ ਨਾਲ ਜੁੜਦੇ ਹਾਂ ਜਿੱਥੋਂ ਜ਼ਿੰਦਗੀ ਦਾ ਜੀਵਨ ਹੈ ਜਿਹੜਾ ਉਹ ਸਾਡਾ ਬਦਲ ਸਕਦਾ ਹੈ, ਅਸੀਂ ਵੀ ਤਰ ਸਕਦੇ ਹਾਂ। ਤਾਂ ਧੰਨ ਧੰਨ ਸਾਹਿਬ ਸ੍ਰੀ guru Nanak Dev Ji ਪਾਤਸ਼ਾਹ ਜਦੋਂ ਉਦਾਸੀ ਤੇ ਜਾ ਰਹੇ ਸਨ ਤਾਂ ਰਸਤੇ ਵਿੱਚ ਗੁਰੂ ਨਾਨਕ ਦੇਵ ਜੀ ਪਾਤਸ਼ਾਹ ਜੀ ਨੂੰ ਸੱਜਣ ਠੱਗ ਦੀ ਅਸੀਂ ਜਿਹੜੀ ਹੈ ਸਾਖੀ ਅਸੀਂ ਆਮ ਸੁਣੀ ਹੈ। ਉਸ ਤੋਂ ਬਾਅਦ ਗੁਰੂ ਨਾਨਕ ਦੇਵ ਜੀ ਪਾਤਸ਼ਾਹ ਜੀ ਨੂੰ ਹੋਰ ਠੱਗ ਵੀ ਅੱਗੇ ਮਿਲੇ।
ਤਾਂ ਉਹ ਠੱਗਾਂ ਜਦੋਂ ਮਿਲੇ ਤਾਂ guru Nanak Dev Ji ਪਾਤਸ਼ਾਹ ਜੀ ਦੇ ਚਿਹਰੇ ਤੇ ਜਦੋਂ ਉਹਨਾਂ ਨੇ ਲਾਲੀ ਦੇਖੀ, ਨੂਰ ਦੇਖਿਆ, ਤਾਂ ਉਹਨਾਂ ਨੇ ਸਮਝਿਆ ਵੀ guru Nanak Dev Ji ਪਾਤਸ਼ਾਹ ਜੀ ਕੋਲ ਬਹੁਤ ਧਨ ਦੌਲਤ ਹੈ ਤੇ ਕਿਉਂ ਨਾ ਆਪਾਂ ਇਹਨਾਂ ਨੂੰ ਠੱਗ ਲਈਏ ਤੇ ਇਹਨਾਂ ਨੂੰ ਮਾਰ ਦਈਏ। ਤਾਂ ਜਦੋਂ guru Nanak Dev Ji ਪਾਤਸ਼ਾਹ ਜੀ ਨੇ ਉਹਨਾਂ ਠੱਗਾਂ ਨੇ ਘੇਰਾ ਪਾ ਲਿਆ ਤਾਂ ਇੱਕ ਠੱਗ ਬੋਲਿਆ ਕਿ ਅਸੀਂ ਠੱਗ ਹਾਂ ਤੇ ਅਸੀਂ ਤੁਹਾਨੂੰ ਮਾਰਨ ਆਏ ਹਾਂ ਤੇ ਮਾਰ ਕੇ ਅਸੀਂ ਧਨ ਦੌਲਤ ਲੁੱਟਣ ਆਏ ਹਾਂ। ਤਾਂ guru Nanak Dev Ji ਪਾਤਸ਼ਾਹ ਤਾਂ ਜਾਣੀ ਜਾਣਨ ਹਨ, ਉਹ ਤਾਂ ਅਕਾਲ ਪੁਰਖ ਆਪ ਹਨ। ਤਾਂ guru Nanak Dev Ji ਪਾਤਸ਼ਾਹ ਜੀ ਨੇ ਕਿਹਾ ਵੀ ਬੇਸ਼ੱਕ ਮਾਰੋ ਮੈਨੂੰ, ਪਰ ਮਾਰਨ ਤੋਂ ਪਹਿਲਾਂ ਉਹ ਜਿਹੜੇ ਦੂਰ ਅੱਗ ਬਲੀ ਜਾਂਦੀ ਹੈ ਜਿੱਥੇ, ਉੱਥੋਂ ਅੱਗ ਲੈ ਆਓ ਤੇ ਇਹ ਜਿਹੜੀਆਂ ਇੱਥੇ ਲੱਕੜਾਂ ਪਈਆਂ ਹਨ, ਇਸ ਲੱਕੜਾਂ ਦੇ ਵਿੱਚ ਸਾਨੂੰ ਸਾੜ ਦੇਣਾ। ਤਾਂ ਹੁਣ ਉਹ ਠੱਗ ਆਪਸੀ ਗੱਲਾਂ ਕਰਨ ਲੱਗ ਗਏ, ਕਹਿੰਦੇ ਯਾਰ ਕਿਹੋ ਜਿਹੀਆਂ ਗੱਲਾਂ ਕਰਦੇ ਹਨ ਵੀ ਇਹ ਕਹਿ ਰਹੇ ਹਨ ਕਿ ਸਾਨੂੰ ਉਹ ਅੱਗ ਲਿਆ ਕੇ ਆਹ ਲੱਕੜਾਂ ਜਿਹੜੀਆਂ ਪਈਆਂ ਹਨ ਮਾਰ ਕੇ ਤੇ ਸਾਨੂੰ ਇੱਥੇ ਸਾੜ ਦੇਣਾ। ਤਾਂ ਉਹ ਥੋੜ੍ਹੇ ਜਿਹੇ ਡਾਵਾਂਡੋਲ ਹੋ ਗਏ ਜਦੋਂ ਗੁਰੂ ਨੇ ਇਹ ਗੱਲ ਕਹੀ। ਤੇ ਫਿਰ ਉਹਨਾਂ ਨੇ ਕਿਹਾ ਵੀ ਦੋ ਜਾਣੇ ਜਾਓ, ਉਹ ਉੱਥੋਂ ਉਹ ਅੱਗ ਲੈ ਆਓ। ਜਦੋਂ ਉਹ ਅੱਗ ਕੋਲ ਪਹੁੰਚੇ ਤਾਂ ਉੱਥੇ ਉਹ ਚਿਤਾ ਬਲ ਰਹੀ ਸੀ ਇੱਕ ਇਨਸਾਨ ਦੀ। ਤਾਂ ਉੱਥੇ ਫਰਿਸ਼ਤੇ ਬੈਠੇ ਸਨ, ਜਿਸ ਨੂੰ ਉਹ ਅਕਸਰ ਅਸੀਂ ਕਹਿ ਦਿੰਦੇ ਹਾਂ ਵੀ ਉਹ ਜਿਹੜੇ ਫਰਿਸ਼ਤੇ ਹੁੰਦੇ ਹਨ ਉਹ ਰੂਹ ਨੂੰ ਉਸ ਚਿਤਾ ਦੇ ਵਿੱਚ ਉਸ ਰੂਹ ਨੂੰ ਲੈਣ ਆਏ ਸਨ ਤੇ ਉਹ ਦਿਖਦੇ ਨਹੀਂ ਹੁੰਦੇ, ਪਰ ਉਹ ਠੱਗਾਂ ਨੂੰ ਦਿਖ ਰਹੇ ਸਨ, ਕਿਉਂਕਿ ਗੁਰੂ ਨੇ ਤਾਰਨਾ ਸੀ ਕਿਸੇ ਨਾ ਕਿਸੇ ਤਰੀਕੇ। ਤਾਂ ਜਦੋਂ ਉਹ ਫਰਿਸ਼ਤਿਆਂ ਨੇ ਉਹ ਠੱਗ ਨੂੰ ਪੁੱਛਿਆ ਵੀ ਤੁਸੀਂ ਕੀ ਇੱਥੇ ਲੈਣ ਆਏ ਹੋ, ਤਾਂ ਉਹ ਠੱਗ ਕਹਿੰਦੇ ਵੀ ਤੁਸੀਂ ਇੱਥੇ ਕਿਉਂ ਬੈਠੇ ਹੋ? ਤਾਂ ਉਹ ਕਹਿੰਦੇ ਅਸੀਂ ਇਹ ਚਿਤਾ ਜਿਸ ਦੀ ਬਲ ਰਹੀ ਹੈ ਇਹ ਬਹੁਤ ਵੱਡਾ ਪਾਪੀ ਸੀ ਔਰ ਇਹ ਨਰਕਾਂ ਦਾ ਭਾਗੀ ਸੀ, ਇਸ ਨੂੰ ਨਰਕਾਂ ਦੇ ਵਿੱਚ ਜਾ ਕੇ ਸੁੱਟਣਾ ਸੀ, ਪਰ ਗੁਰੂ ਦੀ ਨਜ਼ਰ ਪੈ ਗਈ, ਹੁਣ ਇਸ ਨੂੰ ਨਰਕਾਂ ਤੋਂ ਸਵਰਗਾਂ ਦੇ ਵਿੱਚ ਲੈ ਕੇ ਜਾਣਾ, ਸਵਰਗ ਦੇ ਵਿੱਚ ਲੈ ਕੇ ਜਾਣਾ ਹੈ। ਤੇ ਉਹ ਕਹਿੰਦੇ ਗੁਰੂ ਕੌਣ ਹੈ? ਤੇ ਉਹ ਫਰਿਸ਼ਤੇ ਕਹਿੰਦੇ ਉਹ ਜਿਹੜੇ ਦੂਰ ਹਨ ਜਿਨ੍ਹਾਂ ਨੇ ਇੱਧਰ ਇਸ਼ਾਰਾ ਕੀਤਾ ਹੈ, ਉਹ ਗੁਰੂ ਹਨ। ਉਹਨਾਂ ਦੀ ਨਜ਼ਰ ਇੰਨੀ ਸਵੱਲੀ ਹੈ ਕਿ ਉਹਨਾਂ ਦੀ ਨਜ਼ਰ ਨਾਲ ਇਹ ਨਰਕਾਂ ਤੋਂ ਇਹ ਪਾਪੀ ਸਵਰਗਾਂ ਦਾ ਭਾਗੀ ਬਣ ਗਿਆ। ਤਾਂ ਜਦੋਂ ਠੱਗਾਂ ਨੇ ਇਹ ਗੱਲ ਸੁਣੀ ਤਾਂ ਉਹ ਵਾਪਸ ਭੱਜੇ ਗਏ ਤੇ ਗੁਰੂ ਦੇ ਚਰਨਾਂ ਦੇ ਵਿੱਚ ਜਾ ਕੇ ਡਿੱਗ ਪਏ। ਤੇ ਜਦੋਂ ਉਹ ਦੂਜੇ ਠੱਗ ਜਿਹੜੇ ਗੁਰੂ ਨੂੰ ਘੇਰੀ ਬੈਠੇ ਸਨ, ਉਹ ਪੁੱਛਣ ਲੱਗ ਗਏ, ਇਹ ਕਿਉਂ ਕਰ ਰਹੇ ਹੋ? ਤਾਂ ਉਹ ਠੱਗਾਂ ਨੇ ਪੂਰੀ ਗੱਲ ਜਦੋਂ ਦੂਜੇ ਠੱਗਾਂ ਨੂੰ ਦੱਸੀ ਤਾਂ ਉਹ ਸਾਰੇ ਠੱਗ ਸਨ ਜਿਹੜੇ ਗੁਰੂ ਦੇ ਚਰਨਾਂ ਦੇ ਵਿੱਚ ਡਿੱਗ ਪਏ। ਤੇ ਜਦੋਂ ਉਹ ਗੁਰੂ ਦੇ ਚਰਨਾਂ ਦੇ ਵਿੱਚ ਡਿੱਗ ਪਏ ਤਾਂ ਗੁਰੂ ਨੇ ਉਹਨਾਂ ਨੂੰ ਦੋ ਤਿੰਨ ਗੱਲਾਂ ਸਮਝਾਈਆਂ। ਗੁਰੂ ਕਹਿੰਦੇ, ਇਹ ਜਿਹੜੀ ਧਨ ਦੌਲਤ ਜਿਹੜੀ ਤੁਸੀਂ ਇਕੱਠੀ ਕੀਤੀ ਹੈ ਠੱਗੀ ਦੀ, ਇਹ ਗਰੀਬਾਂ ਨੂੰ ਵੰਡ ਦਿਓ ਤੇ ਧਰਮ ਦੀ ਖੇਤੀ ਕਰੋ ਤੇ ਕਿਰਤ ਕਰਕੇ ਕਮਾਈ ਕਰੋ। ਜਿਹੜੀ ਰੋਟੀ ਹੈ ਆਪਣੀ, ਉਹ ਆਪਣੀ ਮਿਹਨਤ ਕਰਕੇ ਕਿਰਤ ਕਰਕੇ ਉਸ ਦੇ ਵਿੱਚੋਂ ਰੋਟੀ ਖਾਓ ਤੇ ਨਾਲ ਨਾਲ ਧਰਮ ਦੀ ਖੇਤੀ ਕਰੋ, ਧਰਮ ਦਾ ਪ੍ਰਚਾਰ ਕਰੋ, ਸਿਮਰਨ ਕਰੋ, ਨਾਮ ਸਿਮਰਨ ਕਰੋ ਤੇ ਨਾਲ ਨਾਲ ਆਪਣੀ ਕਿਰਤ ਜ਼ਰੂਰ ਕਰੋ, ਕਿਸੇ ਨਾਲ ਠੱਗੀ ਬੇਈਮਾਨੀ ਨਾ ਕਰੋ। ਇਹ ਮਾੜੇ ਕਰਮ ਹਨ, ਇਹ ਮਾੜੇ ਕਰਮਾਂ ਕਰਕੇ ਅਸੀਂ ਨਰਕਾਂ ਦੇ ਭਾਗੀ ਬਣ ਜਾਂਦੇ ਹਾਂ ਤੇ ਅੱਜ ਤੋਂ ਇਹ ਕਰਮ ਤੁਸੀਂ ਛੱਡ ਦਿਓ। ਤੇ ਉਹ ਸਾਰੇ ਠੱਗਾਂ ਨੇ ਨਿਸ਼ਚੈ ਲਿਆ ਵੀ ਅੱਜ ਤੋਂ ਅਸੀਂ ਇਹ ਕੋਈ ਕੰਮ, ਜਿਹੜੇ ਮਾੜੇ ਕਰਮ ਹਨ ਉਹ ਨਹੀਂ ਕਰਾਂਗੇ। ਤੇ ਅਕਸਰ ਆਮ ਜ਼ਿੰਦਗੀ ਦੇ ਵਿੱਚ ਅਸੀਂ ਵੀ ਜਦੋਂ ਤੱਕ ਅਸੀਂ ਗੁਰੂ ਦੇ ਲੜ ਨਹੀਂ ਲੱਗਦੇ ਤਾਂ ਸਾਨੂੰ ਵੀ ਨਹੀਂ ਪਤਾ ਹੁੰਦਾ, ਜਾਣੇ ਅਣਜਾਣੇ ਦੇ ਵਿੱਚ ਸਾਡੇ ਤੋਂ ਵੀ ਬਹੁਤ ਮਾੜੇ ਕਰਮ ਹੋ ਜਾਂਦੇ ਹਨ। ਤੇ ਜਦੋਂ ਗੁਰੂ ਦੀ ਨਜ਼ਰ ਪੈਣੀ ਸ਼ੁਰੂ ਹੋ ਜੇ ਤਾਂ ਇਹ ਮਾੜੇ ਕਰਮ ਇਨਸਾਨ ਨੂੰ ਸਮਝ ਆ ਜਾਂਦੇ ਹਨ ਤੇ ਫਿਰ ਅਸੀਂ ਪਛਤਾਵਾ ਕਰਨਾ ਛੱਡੀਏ ਤੇ ਅਸੀਂ ਗੁਰੂ ਨਾਲ ਜੁੜ ਜਾਈਏ, ਗੁਰੂ ਦੀ ਬਾਣੀ ਨਾਲ, ਗੁਰੂ ਦਾ ਸਿਮਰਨ ਕਰੀਏ ਤੇ ਚੰਗੇ ਕਰਮ ਕਰਨੇ ਸ਼ੁਰੂ ਕਰ ਦਈਏ ਤੇ ਜਿਹੜੇ ਮਾੜੇ ਕਰਮ ਹਨ ਉਹਨਾਂ ਵੱਲ ਅਸੀਂ ਝਾਤੀ ਮਾਰਨੀ ਛੱਡ ਦਈਏ ਅੱਜ ਤੋਂ। ਤੇ ਅੱਗੇ ਤੋਂ ਪਰਮਾਤਮਾ ਅੱਗੇ ਪ੍ਰਾਰਥਨਾ ਪ੍ਰੇਅਰ ਕਰਦੇ ਰਹੀਏ ਵੀ ਪਰਮਾਤਮਾ ਹੁਣ ਸਾਡੀ ਬਾਂਹ ਫੜ ਲਈਂ, ਹੁਣ ਸਾਡਾ ਹੱਥ ਫੜ ਲਈਂ, ਹੁਣ ਸਾਡੇ ਤੋਂ ਕੋਈ ਮਾੜਾ ਕਰਮ ਨਾ ਹੋ ਜਾਵੇ, ਕਿਉਂਕਿ ਅਸੀਂ ਅਵਗੁਣ ਭਰੇ ਹਾਂ ਤੇ ਤੁਸੀਂ ਗੁਣਾਂ ਭਰਪੂਰ ਹੋ। ਤੇ ਜਦੋਂ ਅਸੀਂ ਇਹੋ ਜਿਹੀ ਸੋਚ ਸਾਡੇ ਅੰਦਰ ਆਉਣ ਲੱਗ ਗਈ, ਸਾਡੇ ਮਨ ਅੰਦਰ ਚੰਗੀ ਸੋਚ ਚੱਲਣ ਲੱਗ ਗਈ, ਤਾਂ ਪੋਜ਼ਿਟਿਵਿਟੀ ਸਾਡੇ ਅੰਦਰ ਚੱਲਣੀ ਸ਼ੁਰੂ ਹੋ ਜਾਊਗੀ, ਜਿਸ ਦੇ ਨਾਲ ਜਿਹੜੀ ਠੱਗੀ ਦੀ ਕਮਾਈ ਹੈ ਉਹ ਤਾਂ ਬਰਕਤ ਦਿੰਦੀ ਨਹੀਂ, ਤੇ ਜਿਹੜੀ ਮਿਹਨਤ ਦੀ ਕਮਾਈ ਹੈ ਉਹ 1 ਰੁਪਿਆ ਵੀ ਕਰੋੜਾਂ ਦੇ ਰੁਪਈਏ ਦੇ ਬਰਾਬਰ ਬਣ ਜਾਣਾ ਹੈ। ਤੇ ਇਸ ਕਰਕੇ guru Nanak Dev Ji ਪਾਤਸ਼ਾਹ ਜੀ ਨੇ ਵੀ ਇਹੀ ਸਮਝਾਇਆ ਵੀ ਕਿਰਤ ਕਰੋ, ਨਾਮ ਜਪੋ ਤੇ ਵੰਡ ਛਕੋ।
ਤਾਂ ਇਸ ਤਰ੍ਹਾਂ ਅਸੀਂ ਆਪਣੀ ਜ਼ਿੰਦਗੀ ਦੇ ਵਿੱਚ ਆਪਣਾ ਜੀਵਨ ਬਦਲ ਸਕਦੇ ਹਾਂ ਤੇ ਪਛਤਾਵੇ ਕਰਨੇ ਛੱਡ ਦਈਏ। ਤੇ ਗੁਰੂ ਦੀ ਨਜ਼ਰ ਜੇ ਇੱਕ ਚਿਤਾ ਤੇ ਪੈ ਸਕਦੀ ਹੈ, ਮਰੀ ਹੋਈ ਚਿਤਾ ਜਿਹੜਾ ਇਸ ਦੁਨੀਆ ਤੋਂ ਚਲਾ ਜਾਣਾ ਸੀ ਉਸ ਨੂੰ ਤਾਰ ਸਕਦੀ ਹੈ, ਤਾਂ ਗੁਰੂ ਜਿਉਂਦੇ ਜੀ ਸਾਨੂੰ ਕਿਉਂ ਨਹੀਂ ਤਾਰ ਸਕਦਾ? ਤਾਰ ਸਕਦਾ ਹੈ ਜੇ ਸਾਨੂੰ ਉਸ ਤੇ ਭਰੋਸਾ ਹੈ। ਤਾਂ ਆਓ ਅਸੀਂ ਵਿਸ਼ਵਾਸ ਭਰੋਸਾ ਬਣਾਈਏ, ਅਸੀਂ ਖੱਬੇ ਸੱਜੇ ਜਾਣਾ ਛੱਡੀਏ ਤੇ ਇੱਕ ਤੇ ਵਿਸ਼ਵਾਸ ਕਰਕੇ ਤੇ ਇੱਕ ਦਾ ਨਾਮ ਸਿਮਰਨ ਕਰੀਏ। ਇੰਨੀਆਂ ਕੁ ਬੇਨਤੀਆਂ ਨੂੰ ਸਵੀਕਾਰ ਕਰਨਾ। ਜੇ ਕੋਈ ਭੁੱਲ ਚੁੱਕ ਹੋ ਗਈ ਹੋਵੇ ਤਾਂ ਦਾਸ ਨੂੰ ਅਣਜਾਣ ਜਿਹੇ ਬੱਚਾ ਸਮਝ ਕੇ ਮੁਆਫ ਕਰਨਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।